ਬਾਈ ਜੀ, ਮੈਂ ਪੀ ਐਚ ਦਾ ਜਵਾਨ ਬੋਲਦਾ ਮੁਹੰਮਦੀ ਸਿੰਘ ਜੀ, ਬਠਿੰਡੇ ਤੋਂ। ਮੈਂ ਟ੍ਰੈਫਿਕ ਵਿੰਗ 'ਚ ਡਿਊਟੀ ਕਰ ਰਿਹਾ ਜੀ, ਸਿਟੀ ਟ੍ਰੈਫਿਕ ਬਠਿੰਡਾ 'ਚ। ਦੋ ਤਰੀਕ ਦਿਨ ਸ਼ਨੀਵਾਰ, ਸਮਾਂ ਡੇਢ ਵਜੇ ਦਾ ਸੀ, ਰੋਟੀ ਖਾ ਰਹੇ ਸੀ, ਪੋਸਟ ਦੇ ਵਿੱਚ ਬੈਠੇ ਸੀ। ਉੱਧਰੋਂ ਸਾਡਾ ਟ੍ਰੈਫਿਕ ਇੰਚਾਰਜ ਆਇਆ ਅਮਰੀਕ ਸਿੰਘ ਜੀ। ਆਪਦੇ ਆਪ ਨੂੰ ਸਮਾਜ ਸੇਵਕ ਸਮਝਦਾ ਜੀ। ਸਾਨੂੰ ਰੋਟੀ ਖਾਂਦਿਆਂ ਨੂੰ ਵੇਖ ਕੇ ਵੀ ਸਾਡੀ ਇਹਨੇ ਗੈਰ ਹਾਜ਼ਰੀ ਪਾਈ ਜੀ। ਸਾਨੂੰ ਮੰਦਾ ਚੰਗਾ ਬੋਲਣ ਲੱਗਿਆ, ਗਾਲੀ ਗਲੋਚ ਕਰਨ ਲੱਗਿਆ। ਅਸੀਂ ਕਿਹਾ, ਸਰ, ਅਸੀਂ ਰੋਟੀ ਖਾ ਰਹੇ ਹਾਂ। ਦੋ ਜਣੇ ਰੋਟੀ ਖਾ ਰਹੇ ਸੀ ਅਸੀਂ। ਮੈਨੂੰ ਕਹਿੰਦਾ, ਪੁਲਿਸ ਲਾਈਨ ਚਲਾ ਜਾ। ਮੈਂ ਕਿਹਾ, ਠੀਕ ਹੈ ਜੀ, ਪੁਲਿਸ ਲਾਈਨ ਜਾ ਵੜਦੇ ਹਾਂ। ਮੈਂ ਡਿਪਟੀ ਸਾਹਿਬ ਦੇ ਪੇਸ਼ ਹੋਇਆ। ਡਿਪਟੀ ਸਾਹਿਬ ਨੇ ਕਿਹਾ, ਕਾਕਾ ਕੋਈ ਨਹੀਂ, ਤੂੰ ਸਾਡੇ ਪੁਰਾਣੇ ਵਰਕਰ ਹੋ ਤੁਸੀਂ, ਹੋਮਗਾਰਡ ਦੇ ਜਵਾਨ, ਬਹੁਤ ਵਧੀਆ ਡਿਊਟੀ ਕਰ ਰਹੇ ਹੋ, ਤੂੰ ਕੋਈ ਨਹੀਂ ਕਾਕਾ, ਆਪਦੀ ਡਿਊਟੀ 'ਤੇ ਜਾ। ਮੈਂ ਡਿਊਟੀ ਕੀਤੀ, ਦੂਜੇ ਦਿਨ ਫਿਰ ਮੈਨੂੰ ਭੇਜਤਾ ਪੁਲਿਸ ਲਾਈਨ। ਕਹਿੰਦਾ, ਡਿਪਟੀ ਸਾਹਿਬ ਨੂੰ ਹੁੰਦੇ ਮੈਂ ਪੁਲਿਸ ਲਾਈਨ ਹੀ ਜਾਏਗਾ ਤੂੰ। ਮੈਂ ਇਸ ਕਰਕੇ ਸਾਹਿਬ ਬਹਾਦਰ ਦੇ ਪੇਸ਼ ਹੋਇਆ, ਐਸ ਐਸ ਸਾਹਿਬ ਦੇ ਦਰਖਾਸਤ ਦਿੱਤੀ।
ਕਿਹੜਾ
ਉਹਦੇ ਸੰਬੰਧ 'ਚ ਵਾਲੇ ਮੈਨੂੰ ਬੁਲਾਇਆ ਜੀ। ਡਿਪਟੀ ਸਾਹਿਬ ਬੁਲਾਉਣਗੇ, ਜੋ ਦੇਖਦੇ ਕਾਰਵਾਈ ਹੁੰਦੀ।
ਯਾਰ ਇਹਨੂੰ ਕੀ ਕਰੀਏ ਹੁਣ ਕਿਹੜਾ ਯਾਰ, ਉਹ ਯਾਰ ਕੱਢੀ ਜਾਂਦਾ ਯਾਰ।
ਇਹਨੇ ਸਾਡੇ ਮਹਿਕਮੇ ਨੂੰ ਲਿਖ ਕੇ ਭੇਜਿਆ ਹੈਗਾ ਵੀ ਇਹ ਮੁਹੰਮਦੀ ਸਿੰਘ ਡਿਊਟੀ ਦੇ ਪਾਬੰਦ ਨਹੀਂ ਜੀ। ਟ੍ਰੈਫਿਕ ਫੌਜੀ ਚੌਂਕ ਟ੍ਰੈਫਿਕ ਜਾਮ ਲੱਗਿਆ ਵਾ ਸੀਗਾ, ਇਹ ਡਿਊਟੀ 'ਤੇ ਹਾਜ਼ਰ ਨਹੀਂ ਸੀਗਾ।
ਅੱਜ ਕਰਦੇ ਆ ਵੀ ਹੁਣ ਜੇ
ਤੇ ਮੈਂ ਇਕੱਲਾ ਡਿਊਟੀ 'ਤੇ ਹਾਜ਼ਰ ਨਹੀਂ ਸੀਗਾ, ਦੋ ਜਣੇ ਜਿਹੜੇ ਦੂਜੇ ਸੀ ਉਹ ਕਿੱਥੇ ਆ?
ਕਹਿੰਦਾ ਕੋਈ ਨੀ, ਮੇਰੇ ਕੋਲ ਛੱਡ
ਇਹਨੇ ਵਿੱਚ ਲਿਖਿਆ ਵੀ ਇਕੱਲਾ ਮੁਹੰਮਦੀ ਸਿੰਘ ਡਿਊਟੀ 'ਤੇ ਹਾਜ਼ਰ ਨਹੀਂ, ਜਾਮ ਲਵਾਈ ਬੈਠਾ ਸੀਗਾ।
ਪੈਸੇ
ਇਹਦੀ ਇਨਕੁਆਇਰੀ ਕਰਾਈ ਜਾਵੇ ਜੀ, ਉੱਥੋਂ ਪੁੱਛਿਆ ਜਾਵੇ ਵੀ ਜਾਮ ਲੱਗਿਆ ਸੀ ਜਾਂ ਨਹੀਂ ਲੱਗਿਆ ਸੀ।
ਤੂੰ ਬਣਾ ਲਾ ਤੇਰੀ ਜਿੰਨੇ ਤੂੰ
ਇਹ ਸਾਨੂੰ ਹੋਮਗਾਰਡ ਦੇ ਜਵਾਨਾਂ ਨੂੰ ਇਹੀ ਕਰਦਾ ਰਹਿੰਦਾ ਜੀ, ਗਾਲੀ ਗਲੋਚ ਕਰਦਾ ਰਹਿੰਦਾ। ਟ੍ਰੈਫਿਕ ਡਿਊਟੀ ਦੇ ਸੰਬੰਧ 'ਚ ਕਦੇ ਇਹਨੇ ਨਹੀਂ ਮੁਲਾਜ਼ਮਾਂ ਨਾਲ ਪਿਆਰ ਨਾਲ ਬੋਲਿਆ। ਇਹ
ਤੂੰ ਬਣਾ ਲਈ
ਸਾਡੇ ਟ੍ਰੈਫਿਕ ਵਾਲੇ ਮੁਲਾਜ਼ਮਾਂ ਨੂੰ ਪੈਸੇ ਇੱਥੇ ਆਏ ਜੀ,
ਹੈ, ਬਣਾ ਕੇ ਖਾ ਲਈ, ਬੱਚੇ ਖਾ ਲੈਣਗੇ।
ਪੈਸੇ ਇਹ
ਮੈਂ ਉਹ ਗਈ
ਲੈ ਕੇ ਸਾਹਿਬ ਕੋਲ ਚਲਾ ਗਿਆ। ਸਾਡੇ ਥਾਣੇਦਾਰ ਸਾਹਿਬ ਨੇ ਕਿਹਾ ਵੀ ਚੱਲ ਇੰਚਾਰਜ ਸਾਹਿਬ ਨੂੰ ਦੱਸ ਦਈਏ, ਤਰਤਾਲੀ ਹਜ਼ਾਰ ਰੁਪਇਆ ਲੱਭਿਆ ਸੀਗਾ। ਤਰਤਾਲੀ ਤਰਤਾਲੀ ਹਜ਼ਾਰ ਰੁਪਇਆ ਸੀ, ਇਹਨੂੰ ਫੜਾਤਾ, ਇਹ ਇਕੱਲੇ ਹੀ ਸਾਹਿਬ ਕੋਲੇ ਲੈ ਕੇ ਚਲਾ ਗਿਆ।
ਨਾਲੇ ਇਹਨੂੰ ਲੈ
ਸਾਹਿਬ ਕੋਲੇ ਜਾ ਕੇ ਉਹਨਾਂ ਨੂੰ ਪੈਸੇ ਮੋੜ ਤੇ ਆਪ ਸਨਮਾਨਿਤ ਹੋ ਗਿਆ। ਸਾਹਿਬ ਬਹਾਦਰ ਤੋਂ ਸਨਮਾਨਿਤ ਹੋ ਗਿਆ ਤੇ ਸੀ ਐਮ ਸਾਹਿਬ ਤੋਂ ਸਨਮਾਨਿਤ ਹੋ ਗਿਆ।
ਹਨਾ ਆ ਦੇ।
ਗਰਮ ਹੋ ਗਿਆ।
ਦੋ ਦੋ ਤਿੰਨ ਤਿੰਨ ਸਹਾਇਕ ਇੰਚਾਰਜ ਲਈ ਫਿਰਦਾ ਨਾਲ ਆਪਦੇ।
ਮੈਂ ਦਾ ਯਾਰ ਤੜਕੇ ਲਾ ਲੈਣਾ ਬਾਬਾ।
ਦੋ ਮੁੰਡੇ ਡਿਊਟੀ ਵਾਲੇ, ਨਵੇਂ ਮੁੰਡੇ ਆ, ਟ੍ਰੈਫਿਕ 'ਚ ਡਿਊਟੀ ਜਨਰਲ ਆਰਡਰ ਹੋਏ ਉਹਨਾਂ ਦੇ ਲਈ ਨਾਲ ਫਿਰਦਾ ਗਾ। ਗਨਮੈਨ ਪੰਜ ਪੰਜ ਬੰਦੇ ਲਈ ਫਿਰਦਾ।
ਫਿਰ ਘਰ ਵਾਲੀ ਘਰ ਵਾਲੀ ਵੀ ਗਾਲਾਂ ਦਿੰਦੀ ਹੈ।
ਉਹ ਕਹਿੰਦਾ ਮੈਂ ਸਮਾਜ ਸੇਵਕ ਆ, ਸਾਈਕਲ 'ਤੇ ਚੈੱਕ ਕਰਦਾ ਸੀ, ਵੀਡੀਓ ਬਣਾ ਕੇ ਪਾਤੀ ਸਾਈਕਲ 'ਤੇ ਦੋ ਗੇੜੇ ਜੇ ਮਾਰ ਕੇ ਤੇ ਕਹਿੰਦਾ ਮੈਂ ਸਮਾਜ ਸੇਵਕ ਆ, ਸਾਈਕਲ 'ਤੇ ਚੈੱਕ ਕਰਦਾ ਮੈਂ, ਸਰਕਾਰ ਦੀ ਮਦਦ ਕਰਦਾ ਮੈਂ, ਸਰਕਾਰ ਦਾ ਤੇਲ ਬਚਾਉਣਾ ਮੈਂ।
ਜਾਂ ਬਣਾ ਲਾ ਜਾਂ ਡੱਬੇ ਧਰ ਕੇ ਲੈ ਜਾ।
ਇਹ ਬਹੁਤ ਵਧੀਆ ਟ੍ਰੈਫਿਕ ਇੰਚਾਰਜ ਹੈਗਾ। ਕਦੇ ਕਿਸੇ ਮੁਲਾਜ਼ਮ ਨੂੰ ਚੋਰ ਨਹੀਂ ਬੋਲਦਾ, ਜਦੋਂ ਮੁਲਾਜ਼ਮਾਂ ਨੂੰ ਪੁੱਠਾ ਹੀ ਬੋਲੂਗਾ।
ਡੱਬੇ ਪਏ ਨੇ ਬਾਹਰ ਬੜੇ ਬੜੇ ਪਏ ਉਹਨਾਂ ਕੱਢ ਕੇ ਖਾਲੀ ਕਰੇ ਪਏ ਨੇ। ਠੀਕ ਕਰ।
ਸਾਨੂੰ ਗਾਲੀ ਗਲੋਚ ਕਰਦਾ ਰਹਿੰਦਾ ਹੋਮਗਾਰਡ ਦੇ ਜਵਾਨਾਂ ਨੂੰ। ਕਹੂਗਾ ਮੇਰੇ ਵਰਗਾ ਇਮਾਨਦਾਰ ਟ੍ਰੈਫਿਕ ਇੰਚਾਰਜ ਹੈ ਨਹੀਂ ਗਾ। ਇਮਾਨਦਾਰੀ ਟ੍ਰੈਫਿਕ ਇੰਚਾਰਜ ਤੇ ਫਿਰ ਕਿਤੇ ਹੋਰ ਡਿਊਟੀ ਕਰ, ਥਾਣੇ ਚੌਂਕੇ 'ਚ ਲੱਗ ਨਾ ਇਮਾਨਦਾਰਾਂ ਦਾ। ਟ੍ਰੈਫਿਕ 'ਚ ਤੂੰ ਕਹਿੰਦਾ ਇਮਾਨਦਾਰ ਆ, ਤੈਨੂੰ ਕਿੱਥੋਂ ਦਿਖਾਵਾਂ, ਤੂੰ ਸਭ ਕੁਛ ਕਰਦਾ ਤੂੰ। ਕਹਿੰਦਾ ਮੈਂ ਇਮਾਨਦਾਰ ਆ। ਜਦੋਂ ਕਹੂਗਾ ਤੁਸੀਂ ਹੋਮਗਾਰਡ ਦੇ ਹੋ, ਤੁਹਾਨੂੰ ਕੀ ਅਕਲ ਆ। ਫਿਰ ਉਹ ਬਾਲਿਆਂ ਵਾਲੀ ਲਾਇਆ ਸੀਗਾ, ਬਾਲਿਆਂ ਵਾਲੀ ਉੱਥੇ ਹੋਮਗਾਰਡ ਜਵਾਨਾਂ ਦੀਆਂ ਮਿੰਨਤਾਂ ਕਰ ਦਿੰਦਾ ਸੀ ਐਨ ਪੀ ਐਸ 'ਤੇ, ਮੇਰਾ ਸਾਥ ਦਿਓ ਤੁਸੀਂ। ਕੋਈ ਪੁਲਿਸ ਲਾਈਨ 'ਚ ਡਿਊਟੀ ਹੋਏਗੀ, ਮੈਂ ਪੁਲਿਸ ਲਾਈਨ 'ਚ ਜਾ ਵੜਦਾ। ਉੱਥੇ ਕਿਤੇ ਕਿਤੇ ਨਹੀਂ ਰਿਹਾ, ਇਹਨੂੰ ਕੰਮ ਆਉਂਦਾ ਹੋਵੇ ਤਾਂ ਰਵੇ, ਕੰਮ ਇਹਨੂੰ ਆਉਂਦਾ ਨਹੀਂ। ਇੱਥੇ ਮੁਲਾਜ਼ਮਾਂ ਨੂੰ ਸਾਰੀ ਦਿਹਾੜੀ ਗਾਲਾਂ ਕੱਢੀ ਜਾਊਗਾ। ਕਦੀ ਕਹੂਗਾ ਤੁਸੀਂ ਪੁਆਇੰਟ 'ਤੇ ਹਾਜ਼ਰ ਨਹੀਂ, ਕਦੀ ਕਹੂ ਤੂੰ ਅੰਦਰ ਵੜੇ ਬੈਠੇ ਆ। ਬਾਰਾਂ ਘੰਟੇ ਡਿਊਟੀ ਕਰਨੀ ਪਤਾ ਕਿੰਨੀ ਔਖੀ ਹੈਗੀ। ਤੂੰ ਖੜ੍ਹ ਕੇ ਦੇਖ ਨਾ ਸਾਡੇ ਨਾਲ ਘੰਟਾ ਬਰਾਬਰ, ਤੈਨੂੰ ਪਤਾ ਲੱਗੇ ਟ੍ਰੈਫਿਕ ਦੀ ਡਿਊਟੀ। ਫੋਟੋਆਂ ਪਾਉਣ ਲੱਗ, ਮੀਂਹ 'ਚ ਫੌਜੀ ਚੌਂਕ ਜਾਮ ਲੱਗਿਆ ਪਿਆ, ਬਾਰਿਸ਼ ਪਈ ਜਾਂਦੀ ਹੈ, ਮੀਂਹ 'ਚ ਅਸੀਂ ਜਾਮ ਖਲਾਈ ਜਾਂਦੇ ਹਾਂ। ਸਾਡੇ ਕੋਲ ਜਾਮ ਖਲਾਇਆ ਨਹੀਂ ਅਤੇ ਸਟੇਸ਼ਨ 'ਤੇ ਜਾ ਕੇ ਮੀਂਹ 'ਚ ਫੋਟੋ ਪਾਉਣ ਲੱਗ ਗਿਆ ਵੀ ਟ੍ਰੈਫਿਕ ਇੰਚਾਰਜ ਮੀਂਹ 'ਚ ਡਿਊਟੀ ਕਰੀ ਜਾਂਦੇ ਆ। ਜੇ ਤੈਨੂੰ ਇੰਨਾ ਹੀ ਸ਼ੌਂਕ ਆ ਮੀਂਹ 'ਚ ਫੋਟੋ ਪਾਉਣ ਦਾ, ਮੁੰਡਿਆਂ ਨਾਲ ਜਾਮ ਖਲਾ ਨਾ। ਨਵੇਂ ਬੱਸ ਅੱਡੇ ਫੌਜੀ ਚੌਂਕ ਜਾਮ ਲੱਗ ਜਾਂਦਾ ਮੀਂਹ ਪੈਂਦੇ 'ਚ, ਕਦੀ ਸਟੇਸ਼ਨ 'ਤੇ ਜਾ ਕੇ ਫੋਟੋ ਪਾਉਣ ਲੱਗ ਜਾਂਦਾ, ਕਦੀ ਹੋਰ ਪਾਸੇ ਜਾ ਕੇ ਫੋਟੋ ਪਾਉਣ ਲੱਗ। ਮੀਂਹ 'ਚ ਡਿਊਟੀ ਕਰਦਾ ਟ੍ਰੈਫਿਕ ਇੰਚਾਰਜ। ਜਿੱਥੇ ਜਾਮ ਲੱਗਦਾ ਉੱਥੇ ਖੜ੍ਹਦਾ ਨਹੀਂ ਗਾ, ਉੱਥੇ ਪ- ਚੁੱਪ ਕਰਕੇ ਪਰਾਂ ਤੁਰ ਜਾਂਦਾ ਹੈਗਾ। ਕਦੇ ਪੁੱਛਿਆ ਕਿਤੇ ਮੁਲਾਜ਼ਮਾਂ ਨੂੰ ਵੀ ਤੁਹਾਡਾ ਕੀ ਹਾਲ ਆ ਮੁੰਡਿਓ, ਕੀ ਦੁੱਖ ਤਕਲੀਫ ਆ ਤੁਹਾਨੂੰ? ਜਦੋਂ ਕਦੋਂ ਕਹੂਗਾ ਐਬਸੈਂਟ ਪਾਉਣੀ ਮੈਂ ਮੁਲਾਜ਼ਮਾਂ ਦੇ, ਜੇ ਮੁਲਾਜ਼ਮ ਬੈਠਾ ਚਲਾਨ ਵੀ ਕੱਟੀ ਜਾਊਗਾ, ਉਹਦੀ ਫੋਟੋ ਪਾ ਦੂ ਗਰੁੱਪ 'ਚ ਖਿੱਚ ਕੇ ਵੀ ਇਹ ਬੈਠਾ ਹੈਗਾ। ਜੇ ਮੁਲਾਜ਼ਮ ਕੋਈ ਚਲਾਨ ਲਿਖੀ ਜਾਂਦਾ ਹੋਊਗਾ, ਭਰੀ ਜਾਂਦਾ ਹੋਊਗਾ ਬੈਠਾ, ਉਹਦੀ ਫੋਟੋ ਪਾ ਦੂ ਖਿੱਚ ਕੇ। ਵੀ ਮੁਲਾਜ਼ਮਾਂ ਬਹਿ ਕੇ ਕੰਮ ਕਰਨਗੇ ਸਰ, ਦਿਹਾੜੀ ਖੜ੍ਹ ਕੇ ਤਾਂ ਨਹੀਂ, ਬਾਰਾਂ ਘੰਟੇ ਖੜ੍ਹਨਾ ਸੌਖਾ ਹੈਗਾ? ਤੂੰ ਖੜ੍ਹ ਕੇ ਦੇਖ ਸਾਡੇ ਨਾਲ ਘੰਟਾ ਬਰਾਬਰ ਡਿਊਟੀ 'ਤੇ, ਤੈਨੂੰ ਪਤਾ ਲੱਗੇ ਵੀ ਡਿਊਟੀ ਕਿਵੇਂ ਹੁੰਦੀ ਹੈਗੀ। ਸਾਈਕਲ 'ਤੇ ਇੱਕ ਦਿਨ ਹੀ ਫੋਟੋ ਪਾਈ ਸੀ, ਚੈੱਕ ਕਰਦੇ ਨੇ ਕਿਵੇਂ ਸਾਹ ਫੁੱਲਿਆ ਪਿਆ ਸੀਗਾ।
ਕੱਲੀਆਂ ਫੋਟੋਆਂ ਪਾਉਣ ਵਾਲੇ ਹੀ ਹੈ, ਹੋਰ ਕੁਛ ਕਰਕੇ ਵੀ ਦਿਖਾ ਭਾਈ। ਮੈਂ ਕਰਦਾ ਆ ਪੀ ਸੀ ਆਰ ਦੇ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਸਾਹਿਬ ਬਹਾਦਰ ਵੱਲੋਂ ਸਨਮਾਨਿਤ ਹੋ ਰਹੇ ਹੈ। ਤੂੰ ਦੱਸ ਕਿਹੜਾ ਮੁਲਾਜ਼ਮ ਸਾਡਾ ਟ੍ਰੈਫਿਕ ਦਾ ਬਹੁਤ ਸਨਮਾਨਿਤ ਕਰਵਾਇਆ ਹੈਗਾ? ਸਾਰੀ ਦਿਹਾੜੀ ਡਿਊਟੀ ਕਰਦੇ ਮੁੰਡੇ, ਕਿੰਨਾ ਕੁਛ ਉਹਨਾਂ ਨੂੰ ਮਿਲਦਾ ਹੈਗਾ ਕਰਕੇ ਉਹ ਡਿਊਟੀ ਕਰਦੇ ਆ। ਕਿੱਦੇ ਸਨਮਾਨਿਤ ਕਰਾਇਆ ਤੂੰ? ਦਫ਼ਤਰ 'ਚ ਬੈਠੇ ਸਨਮਾਨਿਤ ਕਰਾਈ ਜਾਂਦਾ ਗਾ, ਜਿਹੜੇ ਦਫ਼ਤਰ 'ਚ ਬੈਠੇ ਹੈਗੇ। ਕਦੇ ਕਿਹਾ ਵੀ ਅੱਜ ਫਲਾਨਾ ਮੁੰਡਾ ਸਨਮਾਨਿਤ ਕਰਾਤਾ ਮੈਂ? ਉਹਨਾਂ ਨੂੰ ਤਰਤਾਲੀ ਹਜ਼ਾਰ ਰੁਪਇਆ ਮਿਲਿਆ ਸੀ ਮੁੰਡਿਆਂ ਨੂੰ, ਉਹਨਾਂ ਦੀ ਵਾਹ ਵਾਹ ਵੀ ਤੂੰ ਖੱਟ ਗਿਆ ਪੈਸੇ ਮੋੜ ਤੇ। ਫਿਰ ਉਹ ਮੁੰਡੇ ਦੀ ਫੋਟੋ ਪਾਈ ਇਹਨਾਂ ਨੇ, ਅਗੇ ਅਸੀਂ ਮੁੰਡਾ ਲੱਭ ਕੇ ਦਿੱਤਾ, ਉਹ 'ਚ ਸਨਮਾਨਿਤ, ਫੇਕ ਫੋਟੋ ਪਾਈ ਬੈਠੇ। ਕਿੱਥੇ ਕੋਈ ਆਈ ਜੋ ਡੀ ਸੀ ਆਰ ਤੇ ਕੁਐਸਟ ਕਿੱਥੇ ਆਈ ਵੀ ਭਾਈ ਉਹ ਫਲਾਨੀ ਥਾਂ ਤੋਂ ਮੁੰਡਾ ਗੁ- ਗੁੰਮ ਹੋਇਆ ਹੈਗਾ, ਟ੍ਰੈਫਿਕ ਇੰਚਾਰਜ ਲੱਭ ਕੇ ਦਿੱਤਾ। ਉਹ ਸਾਡੇ ਤਿੰਨ ਮੁੰਡੇ ਬਦਲੀ ਹੋਈ ਹੈ, ਉਹਨਾਂ ਵਿੱਚ ਵੀ ਇਹਦਾ ਹੱਥ ਹੀ ਸੀਗਾ। ਇੱਕ ਮਾਨਸਾ ਭੇਜਿਆ, ਦੋ ਪੁਲਿਸ ਲਾਈਨ 'ਚ ਭੇਜੇ ਆ। ਇਹਨੂੰ ਪਤਾ ਨਹੀਂ ਟ੍ਰੈਫਿਕ ਇੰਚਾਰਜ ਨੂੰ ਕੀ ਹੁੰਦਾ, ਜਾ ਕੇ ਉਹਨਾਂ ਨਾਲ ਬਾਹਰ ਨਾਕੇ ਲਾਉਂਦਾ ਸੀ, ਫਸਾ ਉਹ ਦਿੱਤੇ ਵਿਚਾਰੇ। ਆਪ ਨਾਲ ਜਾ ਕੇ ਖੜਦਾ ਸੀਗਾ। ਡੇਲੀ ਪੁਆਇੰਟ ਉਹਨਾਂ ਦਾ ਉੱਥੇ ਲਾਉਂਦਾ ਸੀ, ਕਿਤੇ ਉੱਥੇ ਬਦਲ ਕੇ ਬਾਦਲ ਚੌਂਕ ਲਾੜ ਦਿੱਤੀ, ਬਾਦਲ ਚੌਂਕ ਲਾੜ ਦਿੱਤੀ ਚੌਂਕ। ਟ੍ਰੈਫਿਕ ਇੰਚਾਰਜ ਨੂੰ ਪਤਾ ਨਹੀਂ ਟ੍ਰੈਫਿਕ ਇੰਚਾਰਜ ਕੀ ਕਰਦਾ ਹੈਗਾ। ਮੁੜ ਕੇ ਸਾਰਾ ਦਿਨ ਉੱਥੇ ਜਾ ਕੇ ਖੜਦਾ ਸੀ ਉਹਨਾਂ ਕੋਲੇ। ਉਹ ਛਾਤੀ ਥੱਪੜ ਕੇ ਕਹਿੰਦਾ ਮੇਰੇ ਵਰਗਾ ਕੋਈ ਹੈ ਨਹੀਂ ਇਮਾਨਦਾਰ ਟ੍ਰੈਫਿਕ ਇੰਚਾਰਜ। ਅਸੀਂ ਸਾਡੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਜੀ ਵੀ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹੇ ਵਿੱਚੋਂ ਕਾਣਾ ਦਿਓ ਕੱਢਿਆ ਸੀ, ਉਵੇਂ ਇਹ ਅਕਲ ਦਾ ਅੰਨ੍ਹਾ ਟ੍ਰੈਫਿਕ ਇੰਚਾਰਜ ਟ੍ਰੈਫਿਕ ਚੋਂ ਕੱਢਣਾ ਚਾਹੀਦਾ ਜੀ, ਜਿਹੜਾ ਮੁਲਾਜ਼ਮਾਂ ਨੂੰ ਕੁਛ ਸਮਝਦਾ ਹੀ ਨਹੀਂ। ਹੋਮਗਾਰਡ ਦੇ ਮੁਲਾਜ਼ਮਾਂ ਨੂੰ ਚੌਵੀ ਘੰਟੇ ਮਾੜਾ ਚੰਗਾ ਬੋਲਦਾ, ਗਾਲਾਂ ਕੱਢਦਾ ਹੈਗਾ। ਉਹਦੇ ਸਾਡੀ ਟ੍ਰੈਫਿਕ ਫੌਜੀ ਚੌਂਕ ਡਿਊਟੀ 'ਚ ਰੋਟੀ ਖਾ ਰਹੇ, ਰੋਟੀ ਖਾਂਦੇ ਦੀ ਐਬਸੈਂਟ ਪਾਈ ਜਾਂਦੇ, ਨਾਲੇ ਰੋਟੀ ਖਾਂਦੇ ਵੇਖੀ ਜਾਂਦਾ ਵੀ ਰੋਟੀ ਖਾਈ ਜਾਂਦੇ ਆ। ਫਿਰ ਸਾਡੀ ਐਬਸੈਂਟ ਪਾਈ, ਸਾਨੂੰ ਮੈਨੂੰ ਪੁਲਿਸ ਲਾਈਨ 'ਚ ਭੇਜਿਆ। ਉੱਤੋਂ ਕਹਿੰਦਾ ਕਿ ਇੱਥੇ ਜਾਮ ਲੱਗਿਆ ਪਿਆ ਸੀਗਾ। ਇਹਦਾ ਪਬਲਿਕ ਨਾਲ ਮਾੜਾ ਵਿਵਹਾਰ ਹੈ, ਪਬਲਿਕ ਡੀਲਿੰਗ ਸਹੀ ਨਹੀਂ। ਮੈਨੂੰ ਦਸ ਵੀਹ ਸਾਲ ਹੋ ਗਏ ਟ੍ਰੈਫਿਕ 'ਚ ਲੱਗੇ ਨੂੰ, ਅੱਗੇ ਤਾਂ ਕਿਸੇ ਨੇ ਕਿਹਾ ਨਹੀਂ ਇੰਨੇ ਇੰਚਾਰਜ ਬਦਲ ਕੇ ਗਏ ਹੈ ਵੀ ਤੁਹਾਡਾ ਮਾੜਾ ਵਿਵਹਾਰ ਹੈ, ਪਬਲਿਕ ਨਾਲ ਮਾੜਾ ਬੋਲਦੇ ਹੋ।
ਇਹ ਟ੍ਰੈਫਿਕ।
ਮੈਡਮ, ਇੱਕ ਹੋਮਗਾਰਡ ਦੇ ਜਵਾਨ ਦੀ ਵੀਡੀਓ ਵਾਇਰਲ ਹੋਈ, ਉਹਨੇ ਕਿਹਾ ਕਿ ਟ੍ਰੈਫਿਕ ਇੰਚਾਰਜ ਨੇ ਮੈਨੂੰ ਗਾਲਾਂ ਕੱਢੀਆਂ, ਮੈਨੂੰ ਭਲਾ ਬੁਰਾ ਬੋਲਿਆ ਤੇ ਅਪਸ਼ਬਦ ਮੈਨੂੰ ਜਿਹੜੇ ਬੋਲੇ ਨੇ, ਤੇ ਮੈਂ ਮੈਡਮ ਐਸਐਸਪੀ ਨੂੰ ਮਿਲ ਕੇ ਆਇਆ, ਤਾਂ ਕੋਈ ਕਾਰਵਾਈ ਹੈ ਜਿਹੜੀ ਉਹ ਹਜੇ ਤੱਕ ਨਹੀਂ ਹੋਈ।
ਇਹ ਜੀ ਜਿਹੜਾ ਹੋਮਗਾਰਡ ਦੀ ਵੀਡੀਓ ਹੈ, ਇਨ- ਇਹਨੂੰ ਮੈਂ ਆਪਣੇ ਦਫ਼ਤਰ ਬੁਲਾ ਲਿਆ ਸੀ। ਇਹ ਮੈਨੂੰ ਮਿਲ ਕੇ ਵੀ ਗਿਆ ਹੈ ਤੇ ਇਹਨੇ ਜਿਹੜੀ ਇਹਦੀ ਗ੍ਰੀਵੈਂਸਸ ਹੈ, ਮੈਂ ਡੀਐਸਪੀ ਟ੍ਰੈਫਿਕ ਨੂੰ ਇਹਦੀ ਰਿਟਨ ਐਪਲੀਕੇਸ਼ਨ ਲੈ ਕੇ ਡੀਐਸਪੀ ਟ੍ਰੈਫਿਕ ਨੂੰ ਕਿਹਾ ਹੈ ਕਿ ਵੈਰੀਫਾਈ ਕਰੋ, ਦੂਜੇ ਸਾਈਡ ਦੀ ਵੀ ਪੱਖ ਸੁਣੋ ਔਰ ਜੋ ਵੀ ਰਿਪੋਰਟ ਆਏਗੀ, ਅਕੋਰਡਿੰਗਲੀ ਮੈਂ ਐਕਸ਼ਨ ਲਵਾਂਗੀ।
ਲੱਗਦਾ ਨਹੀਂ ਜੀ ਕਿ ਉਹ ਹੋਮਗਾਰਡ ਦਾ ਹੋਣ ਕਰਕੇ ਉਹ ਕਹਿੰਦਾ ਮੈਨੂੰ ਤਾਂ ਟਾਰਗੇਟ ਕੀਤਾ ਜਾ ਰਿਹਾ ਹੈ, ਕਿ ਜਿਹੜੇ ਦੂਜੇ ਮੁਲਾਜ਼ਮ ਨੇ, ਰੈਗੂਲਰ ਮੁਲਾਜ਼ਮ ਨੇ, ਉਹਨਾਂ ਨੂੰ ਤਾਂ ਕੋਈ ਕੁਝ ਕਹਿੰਦਾ ਨਹੀਂ ਗਾ ਤੇ ਮੈਨੂੰ ਕਿਉਂ?
ਮੇਰੇ ਅ, ਦੇਖੋ ਜੀ, ਮੈਨੂੰ ਤਾਂ ਫਸਟ ਟਾਈਮ ਹੀ ਉਹ ਮਿਲਿਆ ਹੈ ਔਰ ਅਸੀਂ ਕਦੇ ਵੀ ਹੋਮ ਗਾਰਡ ਜਾਂ ਸੀਨੀਅਰ ਰੈਂਕ 'ਚ ਕਦੇ ਵਿਤਕਰਾ ਨਹੀਂ ਕਰਦੇ। ਇਸ ਕਰੇ ਅ, ਜੋ ਵੀ ਫੈਕਟ ਸਾਹਮਣੇ ਆਣਗੇ, ਅਸੀਂ ਉਹਨੂੰ ਅ, ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ ਔਰ ਅ, ਜਿਹਨੂੰ ਬਹੁਤੇ ਜ਼ਿਆਦਾ ਗ੍ਰੀਵੈਂਸਸ ਹੈ ਤਾਂ I will see strictly as per merit. Thank you.
ਹਾਂਜੀ ਸਰ, ਇੱਕ ਹੋਮਗਾਰਡ ਦੇ ਮੁਲਾਜ਼ਮ ਵੱਲੋਂ ਤੁਹਾਡੇ ਖਿਲਾਫ ਇੱਕ ਵੀਡੀਓ ਵਾਇਰਲ ਹੋਈ ਹੈ, ਉਹ ਪੂਰਾ ਮਾਮਲਾ ਕੀ ਹੈ?
ਅਹ ਮਿਤੀ ਦੋ ਤਰੀਕ ਨੂੰ ਮੈਂ ਰੂਟੀਨ ਚੈਕਿੰਗ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਕਰਮਚਾਰੀ ਲੱਗੇ ਹੋਏ ਪੁਆਇੰਟਾਂ ਤੇ ਚੈਕਿੰਗ ਕਰ ਰਿਹਾ ਸੀ। ਕਰੀਬ ਡੇਢ ਕੁ ਵਜੇ ਦੇ ਮੈਂ ਜਦੋਂ ਅਹ, ਫੌਜੀ ਚੌਂਕ ਪੁਰਾਣਾ ਬੱਸ ਸਟੈਂਡ ਪੁੱਜਾ ਤਾਂ ਉੱਥੇ ਜਾਮ ਲੱਗਿਆ ਹੋਇਆ ਸੀ, ਕਿਉਂਕਿ ਉੱਥੇ ਤਿੰਨ ਕਰਮਚਾਰੀ ਲੱਗੇ ਹੋਏ ਆ, ਗੁਰਦੇ ਏਐਸਆਈ ਗੁਰਦੀਪ ਸਿੰਘ, ਪੀਐਚਜੀ ਮੁਹੰਮਦੀ ਸਿੰਘ ਤੇ ਪੀਐਚਜੀ ਸੁਰਜਨ ਸਿੰਘ। ਠੀਕ ਆ ਵੀ ਫਿਰ ਵੀ ਮੈਂ ਕਿਹਾ ਵੀ ਜਾਮ ਲੱਗਾ ਹੋਇਆ। ਮੇਰੇ ਨਾਲ ਮੇਰਾ ਸਹਾਇਕ ਇੰਚਾਰਜ ਤੇ ਮੇਰਾ ਡਰਾਈਵਰ ਸੀਗਾ। ਅਸੀਂ ਉੱਤਰ ਕੇ ਤਿੰਨਾਂ ਨੇ ਪਹਿਲਾਂ ਜਾਮ ਖੁਲਾਇਆ। ਮੈਂ ਚਲੋ ਡਰਾਈਵਰ ਜਾਂ ਕਈ ਵਾਰੀ ਬੰਦੇ ਰੁੱਕ ਕੇ ਆਸੇ ਪਾਸੇ ਗਏ ਹੁੰਦੇ, ਚਾਹ ਪਾਣੀ ਪੀਂਦੇ, ਕੋਈ ਗੱਲ ਨਹੀਂ। ਮੈਂ ਜਾ ਕੇ ਜਾਮ ਖੁਲਾਇਆਗਾ। ਜਾਮ ਖੁਲਾ ਕੇ ਜਦੋਂ ਮੈਂ ਜਾ ਕੇ ਪੋਸਟ 'ਚ ਚੈੱਕ ਕੀਤਾ ਤਾਂ ਮੁਹੰਮਦੀ ਸਿੰਘ ਤੇ ਸੁਰਜਨ ਸਿੰਘ ਉੱਥੇ ਬੈਠੇ ਸੀ। ਏਐਸਆਈ ਜਿਹੜਾ ਗੁਰਦੀਪ ਸਿੰਘ ਸੀ, ਉੱਥੇ ਗੈਰ ਹਾਜ਼ਰ ਸੀਗਾ, ਜਿਹਦੀ ਕਿ ਮੈਂ ਰੋਜ਼ਨਾਮਚਾ ਪੁਲਿਸ ਲਾਈਨ 'ਚ ਰਪਟ ਵੀ ਲਿਖਾਈ ਹੋਈ ਹੈ ਗੈਰ ਹਾਜ਼ਰੀ ਸੰਬੰਧੀ। ਤੇ ਜਿਹੜਾ ਕਿ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਡਿਊਟੀ ਤੇ ਕਿਉਂ ਨਹੀਂ, ਵੀ ਬਾਹਰ ਜਾਮ ਲੱਗਿਆ ਪਿਆ ਹੈਗਾ। ਤਾਂ ਜਿਹੜਾ ਸੁਰਜਨ ਸਿੰਘ ਸੀ ਪੀਐਚਜੀ, ਉਹਨਾਂ ਨੇ ਉੱਥੇ ਆਪਦੀ ਗਲਤੀ ਮੰਨੀ, ਸਰ ਗਲਤੀ ਹੋ ਗਈ ਵੀ ਮੈਂ ਸੌਰੀ ਫੀਲ ਕਰਦਾ, ਤੇ ਆਪਦੇ ਬਾਹਰ ਡਿਊਟੀ ਤੇ ਆ ਗਿਆ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਪੀਐਚਈ ਮੁਹੰਮਦੀ ਸਿੰਘ ਸੀ, ਉਹ ਕਹਿੰਦਾ ਵੀ ਮੈਨੂੰ ਜਿੰਨੀ ਤਨਖਾਹ ਮਿਲਦੀ ਆ ਮੈਂ ਉਨੀ ਡਿਊਟੀ ਕਰੂੰਗਾ, ਤੇ ਮੇਰੇ ਨਾਲ ਹੋਰ ਵੀ ਬਦਤਮੀਜ਼ੀ ਨਾਲ ਪੇਸ਼ ਆਉਣ ਲੱਗਿਆ, ਹੋਰ ਬੋਲਣ ਲੱਗਿਆ। ਚਲੋ ਮੈਂ ਉੱਥੇ ਉਹਨੂੰ ਕੁਝ ਨਹੀਂ ਕਿਹਾ। ਮੈਂ ਜਾਮ ਖੁਲਾ ਕੇ ਆ ਕੇ ਆਪਦਾ ਰੋਜ਼ਨਾਮਚੇ ਚ ਰਪਟ ਲਿਖੀ ਹੈ ਇਹਦੀ ਪੁਲਿਸ ਲਾਈਨ ਆਪਦੇ ਟ੍ਰੈਫਿਕ ਦਫ਼ਤਰ ਆ ਕੇ। ਰਪਟ ਲਿਖਣ ਤੋਂ ਬਾਅਦ ਇਹਨਾਂ ਦੇ ਡਿਪਾਰਟਮੈਂਟ ਨੂੰ ਮੈਂ ਭੇਜਤੀ ਹੈ ਵੀ ਆਹ ਬੰਦਾ ਤੁਹਾਡਾ ਵੀ ਇਹ ਤਾਂ ਹੋ ਕੀ ਕਰਤਾ, ਮੇਰੇ ਨਾਲ ਮਿਸਬਿਹੇਵ ਕੀਤਾ। ਤੇ ਮਿਸਬਿਹੇਵ ਕਰਨ ਤੋਂ ਬਾਅਦ ਮੈਂ ਉਹਨਾਂ ਨੇ ਇਹਦੀ ਬਦਲੀ ਕਰ ਦਿੱਤੀ ਹੈ ਪੀਸੀਆਰ ਦੀ। ਇਹਦੀ ਪੀਸੀਆਰ ਦੀ ਬਦਲੀ ਕਰਨ ਤੋਂ ਬਾਅਦ ਜਦੋਂ ਇਹਦੀ ਬਦਲੀ ਇਹਨਾਂ ਦੇ ਡਿਪਾਰਟਮੈਂਟ ਨੇ ਕੀਤੀ ਹੈ ਬਦਲੀ ਇਹਦੀ ਪੀਸੀਆਰ ਦੀ, ਇਹਦੀ ਰਵਾਨਗੀ ਹੋ ਗਈ ਹੈ। ਤੇ ਉਸ ਤੋਂ ਬਾਅਦ ਇਹ ਐਸਐਸਪੀ ਸਾਹਿਬ ਦੇ ਵੀ ਪੇਸ਼ ਹੋ ਕੇ ਆਏਗਾ, ਮੇਰੇ ਖਿਲਾਫ ਦਰਖਾਸਤ ਵੀ ਦਿੱਤੀ ਹੈ, ਜੋ ਜਿਹਦੀ ਕਿ ਇਨਕੁਆਇਰੀ ਡੀਐਸਪੀ ਟ੍ਰੈਫਿਕ ਕਰ ਰਹੇ ਹੈਗੇ। ਲੇਕਿਨ ਇਹਨੇ ਕੱਲ ਇੱਕ ਵੀਡੀਓ ਵਾਇਰਲ ਕਰਤੀ ਮੇਰੇ ਖਿਲਾਫ, ਜੋ ਮੇਰੇ ਨਿੱਜੀ ਤੌਰ ਤੇ ਵੀ ਮੇਰੇ ਖਿਲਾਫ ਬੋਲਿਆਗਾ, ਠੀਕ ਹੈ। ਉਹਦੇ ਸੰਬੰਧੀ ਮੈਂ ਮਾਨਯੋਗ ਸੀਨੀਅਰ ਅਫਸਰਾਂ ਵੱਲੋਂ ਤੋਂ ਰਾਏ ਲੈ ਕੇ ਉਸ ਤੋਂ ਬਾਅਦ ਮੈਂ ਇੱਥੇ ਲੀਗਲ ਕਾਰਵਾਈ ਵੀ ਕਰੂੰਗਾ। ਬਟ ਜਿੰਨਾ ਚਿਰ ਇਹਦੀ ਜਿਹੜੀ ਦਰਖਾਸਤ ਦਿੱਤੀ ਹੈ, ਉਹਨੇ ਇਨਕੁਆਇਰੀ ਚੱਲ ਰਹੀ ਹੈ, ਉਦੋਂ ਮੈਂ ਬਾਅਦ ਕਰੂੰਗਾ ਜਿੰਨਾ ਚਿਰ ਉਹ ਇਨਕੁਆਇਰੀ ਪੂਰੀ ਨਹੀਂ।
ਕੀ ਐਡੀ ਇਹਨੂੰ ਜ਼ਰੂਰਤ ਪੈ ਗਈ ਸੀ ਵੀਡੀਓ ਵਾਇਰਲ ਕਰਨ ਦੀ? ਕੀ ਲੱਗ ਰਿਹਾ ਸੀ, ਮਨਸ਼ਾ ਕੀ ਸੀ?
ਮਨਸ਼ਾ ਦੇਖੋ, ਜਦੋਂ ਇਹਦੀ ਬਦਲੀ ਹੋ ਗਈ ਇੱਥੋਂ, ਕਿਉਂਕਿ ਟ੍ਰੈਫਿਕ ਦੇ ਵਿੱਚ ਇਹਦੀ ਬਦਲੀ ਵੀ ਟ੍ਰੈਫਿਕ ਦੇ ਵਿੱਚ ਮਰਜ਼ੀ ਨਾਲ ਵੀ ਬੈਠੇ ਵੀ ਰਹਿੰਦੇ ਸੀਗੇ। ਜਦੋਂ ਜਿੰਨਾ ਚਿਰ ਮੈਂ ਚੈੱਕ ਕਰਦਾ ਇਹਨਾਂ ਕੋਲ ਖੜਾ ਤਾਂ ਇਹ ਖੜੇ ਆ, ਜਦੋਂ ਮੈਂ ਆਸੇ ਪਾਸੇ ਹੋ ਗਿਆ ਜਾਂ ਮੈਂ ਦਫ਼ਤਰ ਆ ਗਿਆ ਤਾਂ ਇਹਨਾਂ ਨੇ ਆ ਕੇ ਚੁੱਪ ਕਰਕੇ ਬੈਠ ਜਾਂਦੇ ਸੀਗੇ। ਇਹੀ ਸੀ ਉੱਥੇ ਜਦੋਂ ਪੀਸੀਆਰ ਤੇ ਸਾਰਾ ਦਿਨ ਮੋਟਰਸਾਈਕਲ ਤੇ ਘੁੰਮਣਾ ਫਿਰਨਾ ਪੈਣਾ ਹੈਗਾ, ਇਸੇ ਵਜ੍ਹਾ ਰੰਜਿਸ਼ ਕਰਕੇ ਵੀ ਮੇਰੀ ਬਦਲੀ ਕਰਵਾਈ ਹੈਗੀ ਤੇ ਮੈਂ ਇਹ ਵੀਡੀਓ ਪਾਈ ਹੈ। ਨੇ ਜਦੋਂ ਇਹਨੇ ਦਰਖਾਸਤ ਹੀ ਦਿੱਤੀ ਸੀ ਮੇਰੇ ਖਿਲਾਫ, ਇਹਦਾ ਮਤਲਬ ਇਹਨੂੰ ਮਾਨਯੋਗ ਐਸਐਸਪੀ ਸਾਹਿਬ ਤੇ ਵਿਸ਼ਵਾਸ ਨਹੀਂ ਸੀਗਾ ਉਹਨਾਂ ਤੇ ਵੀ ਮੇਰੇ ਇਹ ਹੱਕ 'ਚ ਲਿਖਣਗੇ ਕਿ ਨਹੀਂ ਲਿਖਣਗੇ। ਇਹ ਜਾਣਬੁੱਝ ਕੇ ਵਜ੍ਹਾ ਰੰਜਿਸ਼ ਕਰਕੇ ਇਹ ਵੀਡੀਓ ਪਾਈ ਹੈ।
ਤੁਹਾਡੇ ਵੱਲੋਂ ਕੀ ਕਹਿਣਾ ਹੈ? ਤੁਹਾਡੇ ਵੱਲੋਂ ਕੋਈ ਸਟੈਪ ਲਿਆ ਜਾ ਰਿਹਾ ਹੈ?
ਨਹੀਂ, ਦੇਖੋ, ਮੈਂ ਜਿੰਨਾ ਚਿਰ ਦਰਖਾਸਤ ਦੀ ਇਨਕੁਆਇਰੀ ਚੱਲੀ ਓਨਾ ਚਿਰ ਮੈਂ ਕੋਈ ਕਾਰਵਾਈ ਨਹੀਂ ਕਰੂੰਗਾ। ਉਸ ਤੋਂ ਬਾਅਦ ਦੇ ਵਿੱਚ ਮੈਂ ਮਾਨਯੋਗ ਸੀਨੀਅਰ ਅਫਸਰਾਂ ਨਾਲ ਰਾਏ ਕਰਕੇ ਇਹਦੇ ਖਿਲਾਫ ਲੀਗਲ ਕਾਰਵਾਈ ਕਰੂੰਗਾ।